ਜੈ ਗੁਰਦੇਵ, ਧੰਨ ਗੁਰਦੇਵ। ਸਾਧ ਸੰਗਤ ਜੀ, ਆਪਾਂ ਪਹੁੰਚੇ ਹਾਂ ਸੀਰ ਗਵਰਧਨਪੁਰ ਵਾਰਾਣਸੀ, ਸਤਿਗੁਰ ਰਵਿਦਾਸ ਮਹਾਰਾਜ ਜਨਮ ਸਥਾਨ। ਸਾਡੇ ਬਹੁਤ ਹੀ ਸਤਿਕਾਰਯੋਗ ਮਾਲਵੇ ਤੋਂ ਸਾਡੇ ਵੱਡੇ ਵੀਰ, ਸਾਡੇ ਵਡੇਰੇ ਕਹਿ ਲਓ ਵੀ ਜਿੱਦਾਂ ਬਹੁਤ ਪਿਆਰ ਆ ਸਾਡਾ ਇਹਨਾਂ ਨਾਲ, ਪਿਛਲੇ ਕਾਫੀ ਸਮੇਂ ਤੋਂ ਲੰਗਰ ਲਾਉਂਦੇ ਆ ਰਹੇ ਆ। ਆਓ ਉਹਨਾਂ ਨਾਲ ਵਿਚਾਰ ਸਾਂਝੇ ਕਰਦੇ ਆ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਦਾਸ ਮਹਾਰਾਜ ਕੀ ਜੈ। ਸ਼੍ਰੀ ਗੁਰਦਾਸ ਮਹਾਰਾਜ ਦੇ ਛੇ ਸੌ ਉਣੰਜਾ ਗੁਰਪੁਰਬ ਦੀਆਂ ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਵਾਸੀਆਂ ਨੂੰ ਮਾਲਵਾ ਕਮੇਟੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਮਾਲਵਾ ਕਮੇਟੀ ਦਾ ਮਾਲਵੇ ਪਵਿੱਤਰ ਧਰਤੀ ਤੋਂ ਸ਼੍ਰੀ ਜਗਦੀਸ਼ ਕੁਮਾਰ ਖੀਚੀ ਦੀ ਸੋਚ ਤੇ ਅਸੀਂ ਅੱਜ ਹੀ ਪਹਿਰਾ ਦੇ ਰਹੇ ਹਾਂ। ਉਹ ਸਾਡੇ ਵਿਚਕਾਰ ਨਹੀਂ, ਜਿਨ੍ਹਾਂ ਨੇ ਲੰਗਰ ਦੇ ਬਾਰੇ ਸੋਚਿਆ ਤੇ ਮਾਲਵੇ 'ਚ ਘਰ ਘਰ ਜਾ ਕੇ ਸੇਵਾਦਾਰ ਨੂੰ ਤਿਆਰ ਕੀਤਾ ਤੇ ਸੰਗਤ ਤੋਂ ਪੈਸਾ ਇਕੱਠਾ ਕਰਕੇ ਤੇ ਇੱਥੇ ਲਿਆ ਕੇ ਇੱਕ ਭੰਡਾਰੇ ਦੇ ਰੂਪ 'ਚ ਲਗਾਇਆ ਜਾ ਰਿਹਾ, ਜੋ ਕਿ ਸਾਡੇ ਅਸੀਂ ਤੇਰ੍ਹਵਾਂ ਭੰਡਾਰਾ ਹੈ ਤੇ ਬਹੁਤ ਹੀ ਸ਼ਾਨਦਾਰ ਚੱਲਦਾ। ਅੱਜ ਇਹਦੀ ਇਸ ਮੀਡੀਅਮ ਦੇ ਰਾਹੀਂ ਮੈਂ ਸਾਰੇ ਵੀਰਾਂ ਨੂੰ ਕਹੂੰਗਾ, ਕਿਉਂਕਿ ਆਮ ਜੋ ਵੀ ਸਾਡੇ ਆਮ ਸ਼ਹਿਰਾਂ ਦੇ ਵਿੱਚ ਕੋਈ ਵੀ ਧਰਮ ਪ੍ਰੋਗਰਾਮ ਹੁੰਦਾ, ਉੱਥੇ ਕਈ ਤਰ੍ਹਾਂ ਦੀ ਕੌਮਾਂ ਲੰਗਰ ਭੰਡਾਰਾ ਕਰਦੀਆਂ, ਪਰ ਸਾਡਾ ਜੋ ਗੁਰਦਾਸ ਮਹਾਰਾਜ ਦਾ ਇੱਥੇ ਇੱਕ ਨਿਰੋਲ ਸਾਡੀ ਕੌਮ ਹੀ ਆਉਂਦੀ ਹੈ, ਰਵਿਦਾਸੀਆ ਕੌਮ ਹੀ ਆਉਂਦੀ ਹੈ ਤੇ ਰਵਿਦਾਸੀਆ ਕੌਮ ਹੀ ਲੰਗਰ ਲਾਉਂਦੀ ਹੈ। ਤੇ ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਧਰਮ ਗੁਰੂ ਸਤਿਗੁਰੂ ਸਵਾਮੀ ਨਿਰੰਜਨ ਮਹਾਰਾਜ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਾਂ ਸਾਡੇ ਇਹਨਾਂ ਲੰਗਰਾਂ ਨੂੰ ਸਾਡਾ ਵੀ ਸਪੋਰਟ ਕਰੋ ਤੇ ਹੋਰ ਸਾਥੀ ਜਿਹੜੇ ਲੰਗਰ ਆ ਉਹਨਾਂ ਦੀ ਸਪੋਰਟ ਕਰੋ, ਤਾਂ ਕਿ ਜੋ ਸਾਢੇ ਛੇ ਸੌ ਸਾਲਾ ਆਉਣ ਵਾਲਾ ਮਨਾ ਰਹੇ ਹੈ, ਜਿੱਥੋਂ ਪੰਜਾਬ ਤੋਂ ਸੱਤਰ ਤੋਂ ਅੱਸੀ ਲੱਖ ਲੋਕਾਂ ਨੇ ਆਉਣਾ ਹੈ, ਉਹਦਾ ਰਹਿਣ ਦਾ, ਖਾਣ ਦਾ, ਪੀਣ ਦਾ ਪ੍ਰਬੰਧ ਡੇਰਾ ਸੱਚਖੰਡ ਬੱਲਾਂ ਨੇ ਕਰਨਾ ਹੈ। ਤੇ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਤੋਂ, ਦੁਆਬੇ ਤੋਂ, ਮਾਲਵੇ ਤੋਂ, ਸਾਰੇ ਸਟੇਟ, ਸਾਰੇ ਹੀ ਪ- ਪੂਰੇ ਪੰਜਾਬ ਤੋਂ ਸੰਗਤ ਨੇ ਆਉਣਾ ਹੈ। ਤਾਂ ਮੇਰੀ ਬੇਨਤੀ ਰਹੂਗੀ ਸੈਂਟਰ ਸਰਕਾਰ ਨੂੰ, ਰੇਲ ਮੰਤਰੀ ਜੀ ਨੂੰ ਕਿ ਸ਼੍ਰੀ ਗੰਗਾ ਨਗਰ ਤੋਂ ਬਨਾਰਸ ਦੀ ਸਿੱਧੀ ਟ੍ਰੇਨ ਚਲਾਈ ਜਾਵੇ, ਤਾਂ ਕਿ ਸਾਡੇ ਸਮਾਜ ਨੂੰ ਸਾਢੇ ਛੇ ਸੌ ਸਾਲਾਂ ਆਉਣ 'ਚ ਕੋਈ ਦਿੱਕਤ ਨਾ ਆਵੇ, ਕਿਉਂਕਿ ਤੇ ਸਰਕਾਰ ਦੀ ਵੀ ਸ਼ਾਬਾਸ਼ ਰਹਿਣੀ ਹੈ, ਡੇਰਾ ਸੱਚਖੰਡ ਬੱਲਾਂ ਦੀ, ਸਾਡੀ ਜਨਤਾ ਦੀ ਵੀ ਰਹਿਣੀ ਹੈ। ਤੇ ਦੂਜੀ ਗੱਲ ਹੈ, ਜੇਕਰ ਵਧੀਆ ਪ੍ਰਬੰਧ ਹੋਇਆ ਲੰਗਰ ਦਾ, ਸਰਕਾਰ ਦਾ ਤੇ ਡੇਰੇ ਦਾ, ਤਾਂ ਲੋਕ ਸਲਾਹੁਣਗੇ। ਤੇ ਕਿਉਂਕਿ ਇਹ ਇਦੂੰ ਬਾਅਦ ਸ਼ਤਾਬਦੀ ਸੌ ਸਾਲ ਬਾਅਦ ਆਉਣੀ ਹੈ, ਕਿਉਂਕਿ ਸਾਡੀ ਸ਼ਤਾਬਦੀ ਕਦੇ ਕਿਸੇ ਨੇ ਮਨਾਈ ਨਹੀਂ, ਇਹ ਸਾਡੀ ਸ਼ਤਾਬਦੀ ਪਹਿਲੀ ਵਾਰ ਮਨਾਈ ਜਾ ਰਹੀ ਹੈ ਤੇ ਸਾਡੇ ਉਤਸ਼ਾਹ ਹੈ। ਅੱਛਾ, ਇਹ ਤੋਂ ਬਾਅਦ ਹੋਰ ਸਾਨੂੰ ਖੁਸ਼ੀ ਦੀ ਗੱਲ ਹੈ, ਸਾਡੇ ਧਰਮ ਗੁਰੂ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਨੂੰ ਜੋ ਪਦਮ ਸ਼੍ਰੀ ਅਵਾਰਡ ਦੇ ਨਾਲ ਨਵਾਜਿਆ ਜਾਣਾ ਹੈ, ਉਹਦੀ ਵੀ ਸਾਡੀ ਸੰਗਤ 'ਚ ਬਹੁਤ ਖੁਸ਼ੀ ਲਹਿਰ ਹੈ। ਤੇ ਮੈਂ ਮਾਲਵਾ ਕਮੇਟੀ ਦੇ ਮਾਧਿਅਮ ਤੋਂ ਇਸ ਚੈਨਲ ਰਾਹੀਂ ਮਹਾਰਾਜ ਜੀ ਨੂੰ ਵਧਾਈ ਦਿੰਦਾ ਹਾਂ ਤੇ ਮੇਰੀ ਕੌਮ ਨੂੰ ਵਧਾਈ ਦਿੰਦਾ ਕਿ ਸਾਡੇ ਪਹਿਲੇ ਸੰਤ ਹੈ ਜਿਨ੍ਹਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਣ ਜਾ ਰਿਹਾ ਹੈ। ਬਾਕੀ ਜੋ ਸਾਡੇ ਮੇਰੇ ਚੈਨਲ ਵਾਲੇ ਵੀਰ ਹੈ, ਕਾਕਾ ਗੁਰਦੀਪ ਸਿੰਘ ਜੀ, ਇਹਨਾਂ ਦੇ ਘਰ ਸਤਿਗੁਰੂ ਦਾ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਦੇ ਆਸ਼ੀਰਵਾਦ ਨਾਲ ਇੱਕ ਬੇਟੀ ਦਾਸ ਬਖਸ਼ਤੀ ਹੈ, ਜਿਹਦਾ ਨਾਮ ਮਹਿਤਾਬ ਕੌਰ ਹੈ, ਤੇ ਮਾਲਵਾ ਕਮੇਟੀ ਵੱਲੋਂ ਉਹਨਾਂ ਨੂੰ ਵੀ ਅਸੀਂ ਆਸ਼ੀਰਵਾਦ ਦਿੰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਰੇਲ ਦਾ ਮਸਲਾ।
ਗੁਰਦੇਵ, ਪਹਿਲਾਂ ਮੈਂ ਆਪਦੇ ਚੈਨਲ ਰਾਹੀਂ ਸਾਰੀ ਵਿਸ਼ਵ ਨੂੰ ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਤੇ ਕੋਟ ਕੋਟ ਵਧਾਈ ਦਿੰਦਾ ਹਾਂ ਅਤੇ ਸਾ- ਮਾਲਵਾ ਲੰਗਰ ਕਮੇਟੀ ਦਾ ਇਹ ਤੇਰ੍ਹਵਾਂ ਲੰਗਰ ਜੋ ਹੈ, ਇਹ ਸਾਡੇ ਸਾਰੇ ਵੀਰਾਂ ਦੇ ਸਹਿਯੋਗ ਨਾਲ ਗਿੱਦੜਬਾਹਾ, ਮਲੋਟ, ਮੁਕਤਸਰ ਅਤੇ ਨਾਲ ਲੱਗਦੇ ਪਿੰਡ, ਜਿਵੇਂ ਸਾਡੇ ਅ, ਇੱਥੇ ਪ- ਪੰਜਾਬ ਤੋਂ ਪੰਜਾ ਟੋਟਲ ਪੰਜਾਬ ਤੋਂ ਜਿਹੜੇ ਵੀ ਵੀਰ ਆਉਂਦੇ ਹੈ, ਉਹ ਸਾਨੂੰ ਸਹਿਯੋਗ ਦਿੰਦੇ ਹੈ ਤੇ ਅਸੀਂ ਉਸ ਸਹਿਯੋਗ ਨਾਲ ਹੀ ਇਹ ਲੰਗਰ ਚਲਾ ਰਹੇ ਹਾਂ। ਤੇ ਅਸੀਂ ਬੇ- ਅ, ਗੁਰੂ ਮਹਾਰਾਜ ਜੀ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਤੇ ਪਹਿਲਾਂ ਹੀ ਬਹੁਤ ਵੱਡਾ ਸ- ਸ਼- ਹੱਥ ਰੱਖਿਆ ਹੈ ਤੇ ਅੱਗੇ ਹੱਥ ਰੱਖਣਗੇ ਤੇ ਜਿਹੜਾ ਛੇ ਸੌ ਪੰਜਾਹਵਾਂ ਆਪਣੇ ਲੰਗਰ ਲੱਗੂਗਾ, ਉਹ ਅਸੀਂ ਇਹ ਸਾਡੇ ਮਨ ਦੇ ਵਿੱਚ ਹੈ ਤੇ ਅਸੀਂ ਬਹੁਤ ਸੀ ਸਹੀ ਢੰਗ ਨਾਲ ਤੇ ਸਹੀ ਤਰੀਕੇ ਨਾਲ ਇਹਨੂੰ ਨੇਪਰੇ ਚਾੜ੍ਹੀਏ ਤੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਇਹ ਬੇਨਤੀ ਕਰੂੰਗਾ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ। ਮੈਂ ਰਾਜਕੁਮਾਰ ਮੋਤੀ, ਸੇਵਾਦਾਰ ਡੇਰਾ ਗਿੱਲਪੱਤੀ ਧੰਨ ਧੰਨ ਬਾਬਾ ਪਿੱਪਲ ਦਾਸ ਜੀ ਬਠਿੰਡਾ। ਤੇ ਜੋ ਕਿ ਅੱਜ ਅਸੀਂ ਗੱਲ ਕਰ ਰਹੇ ਹਾਂ ਮਾਲਵਾ ਲੰਗਰ ਕਮੇਟੀ ਦੀ। ਮਾਲਵਾ ਲੰਗਰ ਕਮੇਟੀ ਅੱਜ ਚੌਦ੍ਹਵੀਂ ਵਾਰ ਲੰਗਰ ਲਾਉਣ ਜਾ ਰਹੀ ਹੈ, ਜੋ ਕਿ ਲਾਇਆ ਹੋਇਆ ਹੈ ਨਿਰੰਤਰ। ਤੇ ਮਾਲਵਾ ਲੰਗਰ ਕਮੇਟੀ ਬਹੁਤ ਹੀ ਵਧੀਆ ਸੂਝਵਾਨ ਪੜ੍ਹੇ ਲਿਖੇ ਲੋਕ ਜੋ ਕਿ ਰਵਿਦਾਸੀਆ ਧਰਮ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦੀ ਕਮੇਟੀ ਹੈ। ਇਹਨਾਂ ਨੇ ਘਰ ਘਰ ਜਦੋਂ ਕਦੋਂ ਤੋਂ ਕਮੇਟੀ ਸ਼ੁਰੂ ਕੀਤੀ ਹੈ, ਘਰ ਘਰ ਜਾ ਕੇ ਇਸ ਕਮੇਟੀ ਲਈ, ਇਸ ਲੋਕਾਂ ਨੂੰ ਲੰਗਰ ਲਾਉਣ ਲਈ, ਸੰਗਤਾਂ ਵਾਸਤੇ ਘਰ ਘਰ ਜਾ ਕੇ ਇਹਨਾਂ ਨੇ ਜੋ ਕਿ ਦਸਵੰਧ ਇਕੱਠਾ ਕੀਤਾ ਅਤੇ ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਨਮ ਸਥਾਨ ਤੇ ਆ ਕੇ ਲੰਗਰ ਲਗਾਇਆ ਪਹਿਲੀ ਵਾਰ ਤੇ ਸੰਗਤ ਨੇ ਬਹੁਤ ਪਿਆਰ ਦਿੱਤਾ। ਉਸ ਤੋਂ ਬਾਅਦ ਨਿਰੰਤਰ ਇਹ ਲੰਗਰ ਚੱਲਦਾ ਹੋਇਆ ਇਸ ਵਾਰ ਚੌਦ੍ਹਵਾਂ ਲੰਗਰ ਜੋ ਚੱਲ ਰਿਹਾ ਹੈ। ਮੈਂ ਮਲ- ਮਾਲਵਾ ਲੰਗਰ ਕਮੇਟੀ ਚੇਅਰਮੈਨ ਲਾਲ ਚੰਦ ਜੀ ਦਾ ਬਹੁਤ ਬਹੁਤ ਧੰਨਵਾਦੀ ਧੰਨਵਾਦ ਕਰਦਾ ਹਾਂ, ਨਾਲ ਹੀ ਇਹਨਾਂ ਦੇ ਪ੍ਰਧਾਨ ਬਾਬੂ ਰਾਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਰੀ ਹੀ ਜੋ ਕਮੇਟੀ, ਸਾਰੇ ਕਮੇਟੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਨਮ ਸਥਾਨ ਤੇ ਆ ਕੇ ਹਰ ਸਾਲ ਲੰਗਰ ਲਾਉਂਦੇ ਨੇ। ਤੇ ਔਰ ਅਗਲੇ ਸਾਲ ਜੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਾਢੇ ਛੇ ਸੌ ਸਾਲਾ ਜਿਹੜਾ ਕਿ ਮਨਾਇਆ ਜਾ ਰਿਹਾ ਹੈ, ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਮਾਲਵਾ ਲੰਗਰ ਕਮੇਟੀ ਦਾ ਵੀ ਸਾਥ ਦਿੱਤਾ ਜਾਵੇ ਤਾਂ ਕਿ ਇੱਥੇ ਵੀ ਸੰਗਤ ਬਹੁਤ ਵੱਡੇ ਪੱਧਰ ਤੇ ਵੱਧ ਜਾਏਗੀ। ਤੇ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੇਵਾ ਕਰਾਉਣ ਅਤੇ ਵੱਧ ਤੋਂ ਵੱਧ ਲੰਗਰ ਕਮੇਟੀ ਦਾ ਜੇਕਰ ਮਾਲਵਾ ਲੰਗਰ ਕਮੇਟੀ ਦਾ ਸਾਥ ਦੇਣ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਉਹ ਜਿਹੜਾ ਜਿਹਨਾਂ ਲੱਗ ਲੱਗੇ ਡਿਊਟੀ ਹਲਵਾਈਆਂ ਕੋਲੇ ਉਹ ਲਿਆ।
ਸੇਵਾ ਚੱਲ ਰਹੀ ਹੈ ਜੀ। ਹਾਂਜੀ, ਚਾਹ ਦੀ ਬਾਜੀ ਪਾ ਰਹੇ ਨੇ ਚਾਹ। ਤੇ ਲਓ ਜੀ, ਚਾਹ ਦੀ ਸੇਵਾ। ਸਾਡੇ ਸੇਵਾਦਾਰ ਵੀਰ ਸਾਰੇ ਆਪੋ ਆਪਣੀ ਡਿਊਟੀ ਤੇ ਲੱਗੇ ਆ ਜੀ। ਅਸੀਂ ਵੀ ਲੰਗਰ ਸ਼ਰੀਰ ਆ ਮੇਰਾ ਇਹ, ਤੇ ਬਹੁਤ ਹੀ ਸਤਿਕਾਰ ਕਰਦੇ ਆ ਤੇ ਬਹੁਤ ਹੀ ਮਾਣ ਮਿਲਦਾ ਜੀ ਇੱਥੇ ਆ ਕੇ। ਮਾਲਵਾ ਲੰਗਰ ਕਮੇਟੀ, ਸਾਰੇ ਸੇਵਾਦਾਰ ਆਪਣੀ ਡਿਊਟੀ ਤੇ ਲੱਗੇ ਆ ਜੀ। ਬਹੁਤ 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 ਸੋਹਣੀ ਸੇਵਾ।
ਹਾਂ, ਗਾਹਾਂ ਨੂੰ ਵੀ ਲਿਆਉਣਾ ਹੀ ਕਿਤੇ, ਗਾਹਾਂ ਨੂੰ ਕਹਦੇ ਮੂਵੀ ਨਹੀਂ ਬਣਾਈ।
ਜੀ ਆਪਣੇ ਐਂਟਰੀ ਗੇਟ ਤੇ ਸੇਵਾ ਆ ਜੀ। ਭੀੜ ਭੜਾਕਾ ਕਈ ਵਾਰੀ ਜ਼ਿਆਦਾ ਹੁੰਦਾ, ਜਿਨ੍ਹਾਂ ਨੂੰ ਕੰਟਰੋਲ ਕਰਦੇ ਆ ਸਾਡੇ ਭਾਈ ਸਾਹਿਬ ਮਾਲਵਾ ਲੰਗਰ ਕਮੇਟੀ ਦੇ ਸੇਵਾਦਾਰ ਨੇ।